ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ, ਜੇ ਆਪਣਾ ਝੋਨਾ ਨਸਾਰੇ ਉੱਪਰ ਆ ਅਤੇ ਮੀਂਹ ਪੈ ਜਾਵੇ ਤਾਂ ਝਾੜ ਦੇ ਉੱਪਰ ਕਿੰਨਾ ਕੁ ਜਿਹੜਾ ਅਸਰ ਪੈਂਦਾ, ਕਿੰਨੀ ਕੁ ਜਿਹੜੀ ਫੋਕ ਬਣਦੀ ਆ, ਕਿੰਨਾ ਕੁ ਜਿਹੜਾ ਕਾਲਾ ਦਾਣਾ ਜਿਹੜਾ ਬਣਦਾ, ਅਤੇ ਉਹਦੇ ਬਾਰੇ ਜਿਹੜੀ ਆਪਾਂ ਅੱਜ ਗੱਲਬਾਤ ਕਰਦੇ ਹਾਂ ਅਤੇ ਜਿਹੜੀ ਪੋਲੀਨੇਸ਼ਨ ਦੀ ਕਿਰਿਆ ਉਹ ਕਿਵੇਂ ਹੁੰਦੀ ਆ, ਇਹ ਆਪਾਂ ਦੋ ਤਿੰਨ ਗੱਲਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਹੜੇ ਵੀਰ ਆਪਣੀ ਵੀਡੀਓ ਦੇਖਦੇ ਹਨ, ਉਹ ਆਪਣੇ ਚੈਨਲ ਅਮਨ ਫਾਰਮਰ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਤਾਂ ਜੋ ਵੀ ਜਾਣਕਾਰੀ ਆਪਾਂ ਸਾਂਝੀ ਕਰਦੇ ਹਾਂ ਉਹ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਜਿਵੇਂ ਕਿ ਹੁਣ ਆਪਾਂ ਸਾਰਿਆਂ ਨੂੰ ਪਤਾ ਵੀ punjab ਦਾ ਬਹੁਤ ਜ਼ਿਆਦਾ ਜਿਹੜਾ ਏਰੀਆ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਬਹੁਤ ਜ਼ਿਆਦਾ ਪਾਣੀ ਨੇ ਜਿਹੜਾ ਨੁਕਸਾਨ ਕੀਤਾ ਅਤੇ ਘਰਾਂ ਵਿੱਚ ਵੀ ਪਾਣੀ ਵੜ ਗਿਆ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਪਸ਼ੂ ਧਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਨੇ ਜਿਹੜੇ ਉਹ ਵੀ ਢਹਿ ਗਏ ਨੇ, ਬਹੁਤ ਬੁਰੇ ਹਾਲਾਤ ਹੋਏ ਨੇ। ਹੁਣ ਝੋਨੇ ਦੀ ਫਸਲ ਨਸਾਰੇ ਵਿੱਚ ਹੈ। ਕਈ ਥਾਵਾਂ ਉੱਪਰ ਮੀਂਹ ਦੇ ਨਾਲ ਤੇਜ਼ ਹਵਾ ਜਿਹੜੀ ਚੱਲੀ ਆ ਅਤੇ ਹੁਣ ਪੋਲੀਨੇਸ਼ਨ ਦੀ ਕਿਰਿਆ ਹੋ ਰਹੀ ਆ। ਆਪਾਂ ਨੂੰ ਡਰ ਹੁੰਦਾ ਵੀ ਦਾਣੇ ਫੋਕ ਵਾਲੇ ਅਤੇ ਦਾਣੇ ਕਾਲੇ ਨਾ ਹੋ ਜਾਣ। ਝੋਨੇ ਦੇ ਵਿੱਚ ਜਿਹੜੀ ਪੋਲੀਨੇਸ਼ਨ ਦੀ ਕਿਰਿਆ ਉਹ ਸਵੇਰੇ ਨੌ ਵਜੇ ਤੋਂ ਗਿਆਰਾਂ ਵਜੇ ਤੱਕ ਜਿਹੜੀ ਹੁੰਦੀ ਆ। ਝੋਨੇ ਦੇ ਦਾਣੇ ਦਾ ਜਿਹੜਾ ਮੂੰਹ ਆ ਉਹ ਪੰਦਰਾਂ ਤੋਂ ਵੀਹ ਮਿੰਟ ਲਈ ਹੀ ਖੁੱਲ੍ਹਦਾ। ਉਸ ਟਾਈਮ ਦਾਣਾ ਤਾਂ ਨਹੀਂ ਹੁੰਦਾ, ਉਹ ਬਸ ਸਿਲਕਾ ਜਿਹਾ ਹੀ ਹੁੰਦਾ ਜਿਹੜਾ ਚਾਵਲ ਦਾ ਆਪਣਾ ਉੱਪਰ ਹੁੰਦਾ। ਉਸ ਦੇ ਵਿੱਚੋਂ ਇੱਕ ਐਂਥਰ ਬਾਹਰ ਆਉਂਦਾ। ਐਂਥਰ ਕੀ ਹੁੰਦਾ? ਐਂਥਰ ਇੱਕ ਝੋਨੇ ਦਾ ਮੇਲ ਪਾਰਟ ਹੁੰਦਾ। ਐਂਥਰ ਦੇ ਉੱਪਰ ਇੱਕ ਪੋਲਨ ਲੱਗਿਆ ਹੁੰਦਾ। ਪੋਲਨ ਬਹੁਤ ਬਰੀਕ ਜਿਹੜਾ ਪਾਊਡਰ ਹੁੰਦਾ। ਜਦੋਂ ਆਪਾਂ ਐਂਥਰ ਬਾਹਰ ਆਉਂਦਾ, ਇਹ ਐਂਥਰ ਜਿਹੜਾ ਫਟ ਜਾਂਦਾ, ਇਸ ਦੇ ਵਿੱਚੋਂ ਪੋਲਨ ਹੁੰਦਾ ਜਿਹੜਾ ਲੱਗਿਆ ਹੁੰਦਾ ਉਹ ਖਿੱਲਰ ਜਾਂਦਾ, ਬਾਹਰ ਹਵਾ ਦੇ ਵਿੱਚ ਖਿੱਲਰ ਜਾਂਦਾ। ਜਿੰਨੀ ਹਵਾ ਜ਼ਿਆਦਾ ਚੱਲਦੀ ਆ ਉਨੀ ਪੋਲਨ ਜ਼ਿਆਦਾ ਜਿਹੜਾ ਉਹ ਖਿੱਲਰਦਾ। ਬਹੁਤ ਇਹ ਬਰੀਕ ਜਿਹੜਾ ਇੱਕ ਪਾਊਡਰ ਹੁੰਦਾ, ਇਹਦੇ ਵਿੱਚ ਬਹੁਤ ਬਰੀਕ ਜਿਹੜੇ ਕਣ ਹੁੰਦੇ ਨੇ। ਵਧੀਆ ਪੋਲੀਨੇਸ਼ਨ ਲਈ ਪੱਚੀ ਤੋਂ ਤੀਹ ਟੈਂਪਰੇਚਰ ਜਿਹੜਾ ਚੰਗਾ ਹੁੰਦਾ, ਬਹੁਤ ਅਨੁਕੂਲ ਹੁੰਦਾ ਇਹ ਪੋਲੀਨੇਸ਼ਨ ਦੇ ਲਈ। ਹਵਾ ਦੇ ਨਾਲ ਜਿਹੜਾ ਬਰੀਕ ਕਣ ਨੇ ਖਿੱਲਰ ਜਾਂਦੇ ਨੇ। ਜਦੋਂ ਦਾਣੇ ਦਾ ਮੂੰਹ ਖੁੱਲ੍ਹਦਾ, ਉਸ ਵਿੱਚ ਇੱਕ ਸਟੈਗਮਾ ਵੀ ਹੁੰਦਾ। ਹੁਣ ਸਟੈਗਮਾ ਕੀ ਹੁੰਦਾ? ਸਟੈਗਮਾ ਬੂਟੇ ਦਾ ਫੀਮੇਲ ਪਾਰਟ ਹੁੰਦਾ। ਐਂਥਰ ਤੋਂ ਖਿਲਰਿਆ ਹੋਇਆ ਪੋਲਨ ਸਟੈਗਮਾ ਦੇ ਉੱਪਰ ਡਿੱਗਦਾ ਤਾਂ ਸਟੈਗਮਾ ਵੀ ਪੋਲਨ ਨੂੰ ਆਪਣੇ ਵੱਲ ਨੂੰ ਖਿੱਚਦਾ। ਇਸ ਤਰ੍ਹਾਂ ਮੇਲ ਅਤੇ ਫੀਮੇਲ ਦਾ ਜਿਹੜਾ ਮੇਲ ਹੁੰਦਾ, ਇਸ ਤਰ੍ਹਾਂ ਜਿਹੜੀ ਪੋਲੀਨੇਸ਼ਨ ਕਿਰਿਆ ਜਿਹੜੀ ਉਹ ਹੁੰਦੀ ਆ। ਅਤੇ ਉਸ ਤੋਂ ਪੰਦਰਾਂ ਤੋਂ ਵੀਹ ਮਿੰਟ ਬਾਅਦ ਦਾਣੇ ਦਾ ਜਿਹੜਾ ਮੂੰਹ ਆਪਣੇ ਆਪ ਬੰਦ ਹੋ ਜਾਂਦਾ। ਇਸ ਤਰ੍ਹਾਂ ਉਸ ਵਿੱਚ ਜਿਹੜੀ ਚਾਵਲ ਬਣਨ ਦੀ ਪ੍ਰਕਿਰਿਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਆ।
ਜਿਹੜੇ ਦਾਣਿਆਂ ਦੇ ਵਿੱਚ ਪੋਲਨ ਨਹੀਂ ਜਾਂਦਾ, ਕਈ ਵਾਰੀ ਦਾਣੇ ਦੇ ਵਿੱਚ ਮੂੰਹ ਖੁੱਲ੍ਹਿਆ ਹੁੰਦਾ, ਉਹਦੇ ਵਿੱਚ ਪੋਲਨ ਦੇ ਮਤਲਬ ਜਿਹੜੇ ਕਣ ਨੇ ਬਰੀਕ ਉਹ ਨਹੀਂ ਜਾਂਦੇ, ਅਤੇ ਉਹ ਦਾਣੇ ਦਾ ਫਿਰ ਪੰਦਰਾਂ ਤੋਂ ਵੀਹ ਮਿੰਟ ਬਾਅਦ ਆਪਣੇ ਆਪ ਜਿਹੜਾ ਮੂੰਹ ਬੰਦ ਹੋ ਜਾਣਾ। ਉਹਦੇ ਵਿੱਚ ਵੀ ਪੋਲਨ ਗਿਆ ਜਾਂ ਨਹੀਂ ਗਿਆ, ਉਹਦਾ ਮੂੰਹ ਆ ਜਿਹੜਾ ਪੰਦਰਾਂ ਵੀਹ ਮਿੰਟ ਦੇ ਵਿੱਚ ਬੰਦ ਹੋ ਜਾਣਾ। ਅਤੇ ਜੇ ਉਹਦੇ ਵਿੱਚ ਨਹੀਂ ਜਾਂਦਾ ਤਾਂ ਜਿਹੜਾ ਉਹ ਦਾਣਾ ਆਪਣਾ ਫੋਕ ਬਣ ਜਾਂਦਾ, ਫੋਕ ਵਿੱਚ ਬਦਲ ਜਾਂਦਾ ਉਹ। ਜੇ ਵਰਖਾ ਹੁੰਦੀ ਹੈ ਤਾਂ ਆਪਣੇ ਝਾੜ ਉੱਪਰ ਦੇਖੋ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਵਰਖਾ ਦੇ ਵਿੱਚ ਦਾਣੇ ਦਾ ਮੂੰਹ ਹੀ ਨਹੀਂ ਖੁੱਲ੍ਹਦਾ। ਜਦੋਂ ਮੌਸਮ ਅਨੁਕੂਲ ਨਹੀਂ ਹੈਗਾ ਤਾਂ ਦਾਣੇ ਦਾ ਮੂੰਹ ਬੰਦ ਰਹੂ। ਜਦੋਂ ਮਤਲਬ ਕੁਦਰਤ ਨੇ ਐਸੀ ਚੀਜ਼ ਬਣਾਈ ਹੋਈ ਆ, ਜਦੋਂ ਮੌਸਮ ਸਾਫ਼ ਰਹੂਗਾ ਤਾਂ ਹੀ ਦਾਣੇ ਦਾ ਜਿਹੜਾ ਮੂੰਹ ਖੁੱਲ੍ਹੂਗਾ ਉਹ, ਫਿਰ ਉਹਨਾਂ ਦਾ ਪੋਲੀਨੇਸ਼ਨ ਕਿਰਿਆ ਜਿਹੜੀ ਸਟਾਰਟ ਹੁੰਦੀ ਆ। ਅਤੇ ਇਸ ਲਈ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ ਵੀ ਵੀ ਵਰਖਾ ਹੋ ਰਹੀ ਆ, ਆਪਣਾ ਫੋਕ ਬਣ ਜੂ, ਝਾੜ ਦੇ ਉੱਪਰ ਅਸਰ ਪਊ। ਇਹਦੇ ਨਾਲ ਝਾੜ ਦੇ ਉੱਪਰ ਕੋਈ ਜਿਹੜਾ ਅਸਰ ਨਹੀਂ ਪੈਂਦਾ। ਇਹ ਸਾਰਾ ਕੁਦਰਤ ਦੇ ਹੱਥ ਜਿਹੜਾ ਸਿਸਟਮ ਹੈਗਾ। ਮੌਸਮ ਸਾਫ਼ ਰਹਿੰਦਾ ਤਾਂ ਝਾੜ ਆਪਣਾ ਬਹੁਤ ਵਧੀਆ ਹੁੰਦਾ, ਅਤੇ ਵਰਖਾ ਦੇ ਟਾਈਮ ਆਪਾਂ ਨੂੰ ਡਰ ਹੁੰਦਾ ਵੀ ਆਪਣਾ ਝਾੜ ਦੇ ਉੱਪਰ ਅਸਰ ਪੈ ਜੂ, ਕੋਈ ਅਸਰ ਨਹੀਂ ਉਹਦਾ ਹੁੰਦਾ ਵੀ ਬੂਰ ਝੜ ਜੂ, ਇਹੋ ਜੂ, ਕੁਛ ਨਹੀਂ ਹੁੰਦਾ। ਇਹ ਮੌਸਮ ਜੇ ਸਾਫ਼ ਹੋਊ ਤਾਂ ਹੀ ਜਿਹੜਾ ਦਾਣੇ ਦਾ ਮੂੰਹ ਖੁੱਲ੍ਹਦਾ, ਤਾਂ ਅੱਗੇ ਜਿਹੜੀ ਉਹਨਾਂ ਦੀ ਸਟਾਰਟ ਆ ਫੀਮੇਲ ਮੇਲ ਵਾਲੀ ਪ੍ਰਕਿਰਿਆ ਉਹ ਫੇਰ ਹੀ ਸਟਾਰਟ ਹੁੰਦੀ ਆ। ਸੋ ਇਹ ਘਬਰਾਉਣ ਦੀ ਲੋੜ ਨਹੀਂ ਹੁੰਦੀ। ਅਤੇ ਜਿਹੜੇ ਵੀਰ ਹੈ ਨਾ ਵੀ ਆਪਣੀ ਵੀਡੀਓ ਦੇਖਦੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।